ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਦਾ ਟਿਫਨ ਉਹਨਾਂ ਦੀ ਮਰਜ਼ੀ ਦਾ ਹੋਵੇ ਤਾਂ ਖੁਸ਼ੀ-ਖੁਸ਼ੀ ਨਾਲ ਸਕੂਲ ਜਾਂਦੇ ਨੇ। ਰਾਤ ਬੱਚੇ ਲੈ ਕੇ ਆਏ ਸੀ ਪਾਓ ਤੇ ਉਹਨਾਂ ਦੀ ਡਿਮਾਂਡ ਸੀ ਕਿ ਪਾਓ ਭਾਜੀ ਸਕੂਲ ਵਿੱਚ ਲੈ ਕੇ ਜਾਣੀ ਹੈ, ਪਰ ਸਵੇਰ ਸਵੇਰ ਇਹ ਸਭ ਕੁਝ ਬਣਾਉਣਾ ਮੁਸ਼ਕਲ ਹੋ ਜਾਂਦਾ ਕਿਉਂਕਿ ਸਕੂਲਾਂ ਦਾ ਟਾਈਮ ਵੀ ਬਹੁਤ ਜਲਦੀ ਦਾ। ਬਾਕੀ ਘਰ ਵਿੱਚ ਕੋਈ ਸਬਜ਼ੀਆਂ ਵੀ ਨਹੀਂ ਸੀ ਤੇ ਮੇਰੀ ਇਸ ਬਾਰੇ ਕੋਈ ਤਿਆਰੀ ਵੀ ਨਹੀਂ ਸੀ ਕਿ ਆਪਾਂ ਪਾਓ ਭਾਜੀ ਤਿਆਰ ਕਰਨੀ ਹੈ। ਤੇ ਮਿੰਟਾਂ ਦੇ ਵਿੱਚ ਤਿਆਰ ਹੁੰਦਾ ਇਹ ਮਸਾਲਾ ਤੇ ਬਿਲਕੁਲ ਭਾਜੀ ਵਰਗਾ ਟੇਸਟ ਦਿੰਦਾ, ਬਹੁਤ ਹੀ ਮਜ਼ੇਦਾਰ ਬਣਦਾ ਜੇ ਤੁਸੀਂ ਝਟਪਟ ਤਿਆਰ ਕਰਨਾ ਹੋਵੇ। ਇਹਦੇ ਲਈ ਆਪਾਂ ਅਦਰਕ ਤੇ ਲਸਣ ਨੂੰ ਦਰਦਰਾ ਜਿਹਾ ਕੁੱਟ ਲਿਆ। ਤਵੀ ਲਈ ਹੈ ਅੱਜ ਆਪਾਂ, ਕਿਉਂਕਿ ਬਿਲਕੁਲ ਬਾਜ਼ਾਰ ਵਾਲੇ ਸਟਾਈਲ ਦਾ ਤਿਆਰ ਕਰਾਂਗੇ, ਕਿਉਂਕਿ ਇਹਦੇ ਨਾਲ ਟੇਸਟ ਵੀ ਬੜਾ ਵਧੀਆ ਆਉਂਦਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਤੇਲ ਵਿੱਚ ਭੁੰਨਿਆ ਜੀਰਾ, ਫਿਰ ਦਰਦਰਾ ਕੁੱਟਿਆ ਹੋਇਆ ਪਾਤਾ ਅਦਰਕ ਲਸਣ। ਜਦੋਂ ਹੀ ਹਲਕਾ ਜਿਹਾ ਪੱਕ ਗਿਆ, ਨਾਲ ਦੀ ਨਾਲ ਹੀ ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾਏ। ਹੌਲੀ ਹੌਲੀ ਇਹਨਾਂ ਨੂੰ ਪਕਾਵਾਂਗੇ। ਜਦੋਂ ਹੀ 1-2 ਮਿੰਟ ਇਹਨਾਂ ਨੂੰ ਪੱਕਦਿਆਂ ਨੂੰ ਹੋ ਗਏ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ। ਜੇ ਤੁਹਾਡੇ ਕੋਲੇ ਨਾ ਹੋਈ ਤਾਂ ਤੁਸੀਂ ਸਕਿੱਪ ਕਰ ਦਿਓ, ਉਹਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਅੱਜ ਆਪਾਂ ਮਜ਼ੇਦਾਰ ਜਿਹਾ ਪਾਓ ਨਾਲ ਖਾਣ ਲਈ ਮਸਾਲਾ ਤਿਆਰ ਕਰ ਰਹੇ ਹਾਂ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ ਹੈਗਾ। ਇਹਨੂੰ ਮਿਕਸ ਕਰਕੇ ਆਪਾਂ 1 ਮਿੰਟ ਤੱਕ ਲਗਾਤਾਰ ਪਕਾਇਆ। ਉਸ ਤੋਂ ਬਾਅਦ ਇਹਦੇ ਵਿੱਚ ਨਮਕ ਮਿਕਸ ਕਰ ਦਾਂਗੇ। ਜਿੰਨੇ ਕਿ ਨਮਕ ਦੀ ਤੁਹਾਨੂੰ ਜ਼ਰੂਰਤ ਹੈ, ਉਸ ਹਿਸਾਬ ਨਾਲ ਤੁਸੀਂ ਆਪਣੇ ਆਪ ਹੀ ਪਾ ਲਿਓ। ਇਹਨੂੰ ਮਿਕਸ ਕਰਨ ਤੋਂ ਬਾਅਦ ਪਕਾਉਂਦੇ ਰਵਾਂਗੇ। ਇਹਦਾ ਟੇਸਟ ਹੈ ਜਿਹੜਾ ਸਬਜ਼ੀਆਂ ਦਾ, ਆਪਾਂ ਕਰੰਚੀ ਨਹੀਂ ਰੱਖਣਾ, ਇਹਨਾਂ ਨੂੰ ਪਕਾ ਲੈਣਾ, ਕਿਉਂਕਿ ਬਾਅਦ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਹੀ ਕਰਨਾ ਹੈਗਾ। ਫਿਰ ਪਾਏ ਦੋ ਬਰੀਕ ਕੱਟੇ ਹੋਏ ਟਮਾਟਰ, ਇਹਨਾਂ ਨੂੰ ਮਿਕਸ ਕਰ ਦਾਂਗੇ ਤੇ ਪਕਾਉਂਦੇ ਜਾਵਾਂਗੇ। ਜਦੋਂ ਹੀ ਟਮਾਟਰ ਹਲਕੇ ਜਿਹੇ ਮੈਸ਼ ਹੋ ਗਏ, ਨਾਲ ਦੀ ਨਾਲ ਹੀ ਤੁਸੀਂ ਕਿਸੇ ਵੀ ਚੀਜ਼ ਨਾਲ ਇਹਨਾਂ ਨੂੰ ਦਬਾਉਂਦੇ ਜੇ ਜਾਇਓ ਤਾਂ ਕਿ ਇਹ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ। ਇਹ ਚੀਜ਼ਾਂ ਤੁਸੀਂ ਚਾਹੋ ਤਾਂ ਚੌਪ ਕਰ ਸਕਦੇ ਹੋ, ਪਰ ਗ੍ਰਾਈਂਡ ਨਾ ਕਰਿਓ ਕਿਉਂਕਿ ਉਹਦੇ ਨਾਲ ਇਹ ਵਧੀਆ ਨਹੀਂ ਬਣਨੀਆਂ। ਇੱਥੇ ਆਪਾਂ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਹਲਦੀ ਪਾਈ ਹੈ। ਤਿੱਖੀ ਮਿਰਚ ਵੀ ਤੁਸੀਂ ਬੱਚੇ ਨੂੰ ਪੁੱਛ ਕੇ ਇੱਥੇ ਹੀ ਮਿਕਸ ਕਰ ਦਿਓ, ਕਿਉਂਕਿ ਇੱਕ ਵਾਰੀ ਮੈਂ ਭੁੱਲ ਗਈ ਸੀ, ਬਾਅਦ ਵਿੱਚ ਮਿਕਸ ਕੀਤੀ ਹੈ। ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਪਾਣੀ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਨਾਲ ਨਾਲ ਸਬਜ਼ੀਆਂ ਵੀ ਪੱਕੀ ਜਾਣਗੀਆਂ ਤੇ ਮੈਸ਼ ਵੀ ਹੁੰਦੀਆਂ ਰਹਿਣਗੀਆਂ। ਅੱਧਾ ਪੌਣਾ ਗਲਾਸ ਇਹਦੇ ਵਿੱਚ ਪਾਣੀ ਦਾ ਆਰਾਮ ਨਾਲ ਪੈ ਜਾਊਗਾ। ਫਿਰ ਆਪਾਂ ਲਿਆ ਜੀ ਬੀਟ ਰੂਟ, ਜੇ ਤੁਹਾਡੇ ਕੋਲੇ ਹੋਇਆ ਤਾਂ ਪਾ ਲਿਓ, ਨਹੀਂ ਤੁਸੀਂ ਇਹਦੀ ਥਾਂ ਤੇ ਰੰਗ ਵਾਲੀ ਦੇਗੀ ਮਿਰਚ ਪਾ ਸਕਦੇ ਹੋ, ਉਹਦੇ ਨਾਲ ਕਲਰ ਬੜਾ ਹੀ ਵਧੀਆ ਆਊਗਾ। ਪਰ ਆਪਾਂ ਬੀਟ ਰੂਟ ਹੀ ਪਾਇਆ ਕਿਉਂਕਿ ਮੇਰੇ ਕੋਲੇ ਐਟ ਏ ਟਾਈਮ ਪਿਆ ਸੀ। ਜਿਹੜਾ ਵੀ ਘਰ ਦੇ ਵਿੱਚ ਥੋੜ੍ਹਾ ਥੋੜ੍ਹਾ ਸਮਾਨ ਪਿਆ ਹੋਵੇ, ਤੁਸੀਂ ਇਹਦੇ ਵਿੱਚ ਮਿਕਸ ਕਰ ਲਿਓ। ਜ਼ਿਆਦਾ ਸਮਾਂ ਬਿਲਕੁਲ ਨਹੀਂ ਲੱਗਣਾ, ਝਟਪਟ ਦਾ ਕੰਮ ਹੈ ਤੇ ਬੱਚੇ ਖੁਸ਼ ਵੀ ਹੋ ਜਾਣਗੇ, ਕਿਉਂਕਿ ਬੱਚਿਆਂ ਨੂੰ ਜਿਹੜੀ ਚੀਜ਼ ਚਾਹੀਦੀ ਹੈ ਉਹ ਐਟ ਏ ਟਾਈਮ ਹੀ ਮੰਗਦੇ ਆ। ਫਿਰ ਇੱਕ ਚਮਚ ਭਰ ਕੇ ਪਾਵਾਂਗੇ ਆਪਾਂ Pav bhaji masala. ਇਹ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦੇ ਨਾਲ ਹੀ ਸਾਰਾ ਟੇਸਟ ਆਉਣਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਇਹ ਤੁਸੀਂ ਬੜੇ ਸਿੰਪਲ ਤਰੀਕੇ ਨਾਲ ਤਿਆਰ ਕੀਤੀ ਹੈ। ਉਸੇ ਤਰ੍ਹਾਂ ਹੀ ਹੌਲੀ ਹੌਲੀ ਆਪਾਂ ਪਾਣੀ ਪਾਉਂਦੇ ਗਏ ਤੇ ਇਹਨੂੰ ਮਿਕਸ ਕਰਦੇ ਗਏ, ਨਾਲ ਨਾਲ ਇਹ ਸਾਰਾ ਕੁਝ ਪੱਕਦਾ ਗਿਆ। ਕਿਸੇ ਵੀ ਮੈਸ਼ਰ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਹੀ ਤੁਸੀਂ ਮੈਸ਼ ਕਰ ਲਿਓ। ਫਿਰ ਥੋੜ੍ਹੀ ਜਿਹੀ ਪਾਈ ਆਪਾਂ ਤਿੱਖੀ ਮਿਰਚ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਭੁੱਲ ਗਈ, ਇਸ ਲਈ ਆਪਾਂ ਬਾਅਦ ਵਿੱਚ ਮਿਕਸ ਕਰਤੀ। ਫਿਰ ਆਪਾਂ ਲਵਾਂਗੇ 2-3 ਉਬਲੇ ਹੋਏ ਆਲੂ, ਜਿਹੜੇ ਕਿ ਆਪਣੇ ਕੋਲੇ ਪਹਿਲਾਂ ਹੀ ਉਬਾਲੇ ਪਏ ਸੀ। ਕਈ ਵਾਰੀ ਇਸ ਤਰ੍ਹਾਂ ਹੀ ਹੁੰਦਾ ਕਿ ਆਲੂ ਵਗੈਰਾ ਆਪਣੇ ਕੋਲੇ ਘਰ ਵਿੱਚ ਪਏ ਹੁੰਦੇ ਆ ਤੇ ਵਿੱਚ ਹੀ ਆਪਾਂ ਉਹਨੂੰ ਮਿਕਸ ਕਰਤਾ। ਮੈਸ਼ਰ ਨਾਲ ਉਹਨੂੰ ਵੀ ਚੰਗੀ ਤਰ੍ਹਾਂ ਵਿੱਚ ਮੈਸ਼ ਕਰ ਦਾਂਗੇ।
ਫਿਰ ਜ਼ਰੂਰਤ ਅਨੁਸਾਰ ਪਾਵਾਂਗੇ ਇੱਥੇ ਆਪਾਂ ਪਾਣੀ। ਜਿੰਨੀ ਕਿ ਤੁਸੀਂ ਇਹ ਪਤਲੀ ਗਾੜ੍ਹੀ ਰੱਖਣੀ ਹੈ, ਉਸ ਹਿਸਾਬ ਦਾ ਇਹਦੇ ਵਿੱਚ ਤੁਸੀਂ ਪਾਣੀ ਮਿਕਸ ਕਰ ਲਿਓ। ਤੇ ਬਿਲਕੁਲ ਲਾਸਟ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਇਹਦੇ ਵਿੱਚ ਤੁਸੀਂ ਸਬਜ਼ੀਆਂ ਘੱਟ ਪਾਈਆਂ ਗਈਆਂ, ਕਿਉਂਕਿ ਕਿੰਨਾ ਜ਼ਿਆਦਾ ਵਧੀਆ ਇਹਦਾ ਕਲਰ ਆਇਆ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣੀ ਹੈ। ਤੇ ਐਟ ਏ ਟਾਈਮ ਆਪਣੇ ਕੋਲੇ ਨਿੰਬੂ ਵੀ ਨਹੀਂ ਸੀ, ਤੇ ਉਸ ਤੋਂ ਬਾਅਦ ਜਦੋਂ ਹੀ ਆਪਾਂ ਹਰਾ ਧਨੀਆ ਕੱਟ ਕੇ ਇਹਦੇ ਉੱਪਰ ਪਾਤਾ, ਤੇ ਨਿੰਬੂ ਪਾਉਣਾ ਬਹੁਤ ਜ਼ਰੂਰੀ ਸੀ, ਇਸ ਲਈ ਆਪਾਂ ਨਿੰਬੂ ਦੀ ਥਾਂ ਤੇ ਇਹਦੇ ਵਿੱਚ ਪਾਵਾਂਗੇ ਅਮਚੂਰ ਪਾਊਡਰ। ਉਹ ਤੁਸੀਂ ਪਾਇਓ, ਇਹਦੇ ਨਾਲ ਖਟਾਸ ਆ ਜੂਗੀ ਤੇ ਹੋਰ ਜ਼ਿਆਦਾ ਟੇਸਟੀ ਬਣ ਜੂਗੀ। ਬਹੁਤ ਹੀ ਮਜ਼ੇਦਾਰ ਜਿਹਾ ਇਹ ਭਾਜੀ ਮਸਾਲਾ ਬਣ ਕੇ ਤਿਆਰ ਹੋ ਗਿਆ ਤੇ ਬੜੇ ਸਿੰਪਲ ਤਰੀਕੇ ਨਾਲ। ਤੇ ਤੁਹਾਡਾ ਵੀ ਜਦੋਂ ਘਰ ਦੇ ਵਿੱਚ ਪਾਓ ਵਗੈਰਾ ਖਾਣ ਨੂੰ ਜੀ ਕਰੇ ਤਾਂ ਝਟਪਟ ਇਹਨੂੰ ਬਣਾ ਕੇ ਤੁਸੀਂ ਖਾ ਸਕਦੇ ਹੋ, ਮਿੰਟਾਂ ਦਾ ਹੀ ਕੰਮ ਹੈਗਾ। ਜਦੋਂ ਇਹ ਤਿਆਰ ਹੋ ਗਿਆ, ਇਹਨੂੰ ਆਪਾਂ ਕਿਸੇ ਵੀ ਭਾਂਡੇ ਵਿੱਚ ਕੱਢ ਲਾਂਗੇ। ਤੇ ਇਹਦੇ ਵਿੱਚ ਆਪਾਂ ਬਟਰ ਨਹੀਂ ਪਾਇਆ ਸੀ, ਕਿਉਂਕਿ ਬਟਰ ਨੂੰ ਆਪਾਂ ਬਾਅਦ ਵਿੱਚ ਮਿਕਸ ਕਰਾਂਗੇ। ਬਾਕੀ ਤੁਹਾਡੀ ਮਰਜ਼ੀ ਹੈ, ਇਹਦੇ ਵਿੱਚ ਜਿੰਨਾ ਮਰਜ਼ੀ ਬਟਰ ਪਾ ਲਓ, ਉਹ ਥੋੜ੍ਹਾ ਹੀ ਥੋੜ੍ਹਾ, ਕਿਉਂਕਿ ਉਹਦਾ ਵੱਖਰਾ ਹੀ ਟੇਸਟ ਆਉਂਦਾ। ਤੇ ਆਪਾਂ ਇਹਦੇ ਵਿੱਚ ਬਟਰ ਮਿਕਸ ਕਰਕੇ ਸਾਈਡ ਤੇ ਰੱਖਤਾ, ਕਿਉਂਕਿ ਹਜੇ ਬਹੁਤ ਗਰਮ ਸੀ। ਫਿਰ ਨਾਲ ਦੀ ਨਾਲ ਹੀ ਆਪਾਂ ਤਵੀ ਉੱਪਰ ਥੋੜ੍ਹਾ ਜਿਹਾ ਬਟਰ ਰੱਖਿਆ ਤੇ ਫਿਰ ਰੱਖੇ ਪਾਓ। ਉਹ ਤੁਹਾਨੂੰ ਪਤਾ ਹੀ ਹੈ, ਮਸਾਲਾ ਕਿੰਨਾ ਮਰਜ਼ੀ ਰੱਖ ਦਿਓ, ਉਹਨਾਂ ਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਮਿਕਸ ਕਰਕੇ 1-2 ਮਿੰਟਾਂ ਲਈ ਲਗਾਤਾਰ ਪਕਾਇਓ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਪਕਾਇਆ ਕਿਉਂਕਿ ਇਹ ਫਰਿੱਜ ਵਿੱਚ ਰੱਖੇ ਹੋਏ ਸੀ, ਕਾਫੀ ਠੰਡੇ ਹੋਏ ਪਏ ਸੀ, ਇਸ ਲਈ ਆਪਾਂ ਇਹਨੂੰ ਹੌਲੀ ਹੌਲੀ ਉਲਟ ਪਲਟ ਕੀਤੀ ਤੇ ਨਾਲ ਨਾਲ ਬਟਰ ਲਗਾਉਂਦੇ ਗਏ। ਉਸ ਤੋਂ ਬਾਅਦ ਬੱਚਿਆਂ ਦੇ ਟਿਫਨ ਆਪਾਂ ਪੈਕ ਕਰਤੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਉੱਪਰ ਮਸਾਲਾ ਪਾ ਕੇ ਉਸ ਤਰੀਕੇ ਨਾਲ ਵੀ ਖਾ ਸਕਦੇ ਹੋ। ਇਹਨੂੰ ਤੁਸੀਂ ਰੋਟੀ ਪਰੌਂਠੇ ਨਾਲ ਵੀ ਖਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਜਿਹਾ ਮਸਾਲਾ ਬਣ ਕੇ ਤਿਆਰ ਹੁੰਦਾ ਹੈਗਾ। ਬਿਲਕੁਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਸੀਂ ਭਾਜੀ ਦੀ ਥਾਂ ਤੇ ਇਹਨੂੰ ਤਿਆਰ ਕੀਤਾ। ਐਨੀ ਆਪਾਂ ਬੱਚਿਆਂ ਦੇ ਲੰਚ ਬਾਕਸ ਕਰਤੇ ਪੈਕ, ਤੇ ਉਹ ਵੀ ਪੂਰੇ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਸੁਬਾਹ ਸੁਬਾਹ ਇੰਨਾ ਕੁਝ ਬਣੂਗਾ, ਉਹ ਵੀ ਜਲਦੀ ਵਿੱਚ। ਤੇ ਬੱਚੇ ਖੁਸ਼ ਤਾਂ ਆਪਾਂ ਖੁਸ਼। ਆਪਾਂ ਉਹਨਾਂ ਦਾ ਟਿਫਨ ਦੇਤਾ। ਉਸ ਤੋਂ ਬਾਅਦ ਜਿਹੜਾ ਬਚਿਆ ਮਸਾਲਾ ਸੀ ਉਹ ਆਪਾਂ ਪਰੌਂਠੇ ਨਾਲ ਖਾਧਾ, ਬਹੁਤ ਜ਼ਿਆਦਾ ਟੇਸਟੀ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ।